ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ, ਬਹੁਤ ਸੋਹਣੇ। ਤਿੰਨ ਮੀਟਰ ਦੀ ਬਾਟਮ ਹੋਊਗੀ ਹਰੇਕ ਸੂਟ ਦੇ ਨਾਲ ਤੇ ਪ੍ਰਾਈਸ ਹੈਗਾ ਅੱਜ ਦਾ ਅਠਾਈ ਸੌ ਪ੍ਰਾਈਸ ਹੈ, ਅਠਾਈ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ ਰਾਮਟੈਕਸ ਬ੍ਰਾਂਡ ਦੇ ਵਿੱਚ ਬਾਟਮ ਵਰਕ ਵਾਲੇ ਸੂਟ ਹੋਣਗੇ ਤੇ ਵਿਦਆਊਟ ਵਰਕ ਵਾਲੇ ਵੀ ਸੂਟ ਹੋਣਗੇ ਤੇ ਬੜੀ ਸੋਹਣੀ ਕਲੈਕਸ਼ਨ ਹੈ ਜੀ। ਪ੍ਰਾਈਸ ਮੈਂ ਤੁਹਾਨੂੰ ਦੱਸਤਾ ਅਠਾਈ ਸੌ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜੇਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਉਸੇ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਬਹੁਤ ਪਿਆਰਾ। ਇਹ ਸੈੱਟ ਬੜੀ ਮੁਸ਼ਕਲ ਨਾਲ ਮੈਨੂੰ ਦੁਬਾਰਾ ਮਿਲਿਆ। ਪਹਿਲਾਂ ਵੀ ਮੈਂ ਇਹ ਸੈੱਟ ਪਾਇਆ ਸੀ। ਇਹ ਨਾਲ ਦੀ ਨਾਲ ਹੀ ਕਲੀਅਰ ਹੋ ਜਾਂਦਾ ਜੀ। ਪਲੀਜ਼ ਥੋੜੀ ਜਲਦੀ ਬੁਕਿੰਗ ਕਰਿਓ ਸੂਟਾਂ ਦੀ। ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ ਅੱਜ ਦੇ। ਥੋੜਾ ਜਿਹਾ ਜਿਵੇਂ ਸਭ ਨੂੰ ਸੀਗਾ ਵੀ ਥੋੜੇ ਜਿਹੇ ਹਲਕੇ ਜਿਹੇ ਡਾਰਕ ਕਲਰ ਦੇ ਸੂਟ ਵੀ ਚਾਰਟ ਲਿਆਇਓ। ਇਹ ਵਾਲਾ ਚਾਰਟ ਜਿਵੇਂ ਮੇਰਾ ਪਿਛਲੀ ਵਾਰੀ ਵੀ ਇਹ ਸੈੱਟ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਸੀਗਾ। ਇਹ ਆਪਣਾ ਯੈਲੋ ਕਲਰ ਦੇ ਵਿੱਚ, ਮਸਟਰਡ ਕਲਰ ਦੇ ਵਿੱਚ ਅੰਬੀ ਵਾਲਾ ਪ੍ਰਿੰਟ ਹੈ। ਇਹ ਦੇਖੋ, ਨੈਕ ਤੇ ਕਿੰਨੇ ਪਿਆਰੇ ਪੋਟਲੀ ਬਟਨ ਲੱਗੇ ਆ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਸ਼ਰਟ ਆ ਜਾਣੀ ਆ, ਘੇਰੇ ਤੇ ਆ ਗਈ ਉਵੇਂ ਲੇਸਿਸ ਦੀ ਡਿਜ਼ਾਈਨਿੰਗ ਤੇ ਬਾਟਮ ਤੇ ਵਰਕ ਹੈ ਜੀ। ਤਿੰਨ ਮੀਟਰ ਦੀ ਬਾਟਮ ਹੈ, ਇਹ ਬਾਟਮ ਤੇ ਵਰਕ ਆ ਜਾਣਾ। ਵਿਦਆਊਟ ਲਾਈਨਿੰਗ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਸੂਟਾਂ ਨੂੰ। ਰਾਮਟੈਕਸ ਬ੍ਰਾਂਡ ਦੇ ਸੂਟ ਹੈ, ਸਟੈਂਪ ਰਾਮਟੈਕਸ ਦੀ ਲੱਗੀ ਹੁੰਦੀ ਹੈ ਜੀ ਹਮੇਸ਼ਾ ਸੂਟਾਂ ਤੇ। ਬਹੁਤ ਪਿਆਰੇ ਸੂਟ ਤੇ ਨਾਲ ਹੈਗਾ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਸਾਰੇ ਤੇ ਵਰਕ ਹੈ। ਇਹ ਦੇਖੋ ਕਿੰਨਾ ਪਿਆਰਾ ਵਰਕ ਹੈ ਦੁਪੱਟੇ ਤੇ, ਸਾਰਾ ਹੀ ਵਰਕ ਹੈ ਧਾਗੇ ਨਾਲ, ਬਹੁਤ ਪਿਆਰਾ ਵਰਕ ਕੀਤਾ ਹੋਇਆ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਬਹੁਤ ਪਿਆਰਾ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਦੋ ਦੋ ਸੂਟ ਹੋਣਗੇ ਇੱਕ ਇੱਕ ਡਿਜ਼ਾਈਨ ਦੇ ਵਿੱਚ। ਇਹ ਮਸਟਰਡ ਦਿਖਾਇਆ, ਇਹਦੇ ਵਿੱਚ ਹੀ ਹੈਗਾ ਬੜਾ ਪਿਆਰਾ, ਦੇਖੋ ਵਾਈਨ ਪਰਪਲ ਜਿਹਾ ਕਲਰ ਹੈ ਅਲੱਗ ਜਿਹਾ ਹੀ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈ, ਬਿਨਾ ਲਾਈਨਿੰਗ ਤੋਂ ਬਣਨਗੇ ਸਾਰੇ ਸੂਟ। ਤਿੰਨ ਤਿੰਨ ਮੀਟਰ ਦੀ ਬਾਟਮ ਹੈ। ਨੈਕ ਤੇ ਦੇਖੋ ਕਿੰਨਾ ਪਿਆਰਾ ਪੋਟਲੀ ਬਟਨ, ਲੇਸਿਸ ਦੀ ਡਿਜ਼ਾਈਨਿੰਗ ਹੈ।
ਬਹੁਤ ਸੋਹਣੀ ਘੇਰੇ ਤੇ ਹੋ ਗਈ ਡਿਜ਼ਾਈਨਿੰਗ। ਇਹ ਬਾਟਮ ਤੇ ਵਰਕ ਆ ਗਿਆ। ਇਹ ਦੇਖੋ ਕਿੰਨਾ ਸੋਹਣਾ ਵਰਕ ਬਾਟਮ ਤੇ। ਜਿੰਨੇ ਮਰਜ਼ੀ ਹੈਵੀ ਸਲਵਾਰ ਬਣਾਇਓ, ਜਿਵੇਂ ਮਰਜ਼ੀ ਕੁਝ ਵੀ ਬਣਾਉਣਾ ਤੁਹਾਡੀ ਚੋਇਸ ਹੈ। ਵਿਦਆਊਟ ਲਾਈਨਿੰਗ ਸੂਟ ਬਣਨੇ ਆ ਇਹ ਸਾਰੇ ਆਪਣੇ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ, ਬਹੁਤ ਸੋਹਣਾ ਤੇ ਪਿਓਰ ਮਸਲੀਨ ਦਾ ਇਸ ਦਾ ਦੁਪੱਟਾ। ਦੁਪੱਟੇ ਤੇ ਸਾਰੇ ਤੇ ਥ੍ਰੈਡ ਵਰਕ ਹੋਇਆ, ਦੇਖੋ ਕਿੰਨਾ ਪਿਆਰਾ। ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਅੱਜ ਦੇ ਆਪਣੇ ਸੂਟ ਮਿਲ ਰਿਹਾ ਤੁਹਾਨੂੰ। ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ। ਇਹ ਦੇਖੋ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਦਿਖਾਉਂਦੇ ਆ, ਇਹ ਦੋ ਸੂਟ ਇੱਕ ਡਿਜ਼ਾਈਨ ਦੇ ਵਿੱਚ ਆ। ਨੈਕਸਟ ਡਿਜ਼ਾਈਨ ਆ ਗਿਆ, ਕਰੀਮ ਕਲਰ ਦੇ ਵਿੱਚ ਹੈ ਜੀ। ਸਾਰੇ ਬਾਟਮ ਵਰਕ ਦੇ ਨਾਲ ਸੂਟ ਹੋਣਗੇ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਆਪਣੇ ਸਾਰੇ ਅੱਜ ਦੇ। ਜਿਹੜੇ ਰਾਮਟੈਕਸ ਬ੍ਰਾਂਡ ਤੇ ਹਮੇਸ਼ਾ ਕੰਨੀ ਤੇ ਸਟੈਂਪ ਲੱਗੀ ਹੁੰਦੀ ਹੈ ਜੀ ਹਮੇਸ਼ਾ ਸੂਟ ਦੀ। ਇਹ ਦੇਖੋ, ਕਰੀਮ ਕਲਰ ਦੇ ਵਿੱਚ ਹੈ, ਵਿਦਆਊਟ ਲਾਈਨਿੰਗ ਹੀ ਬਣਨਾ। ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ। ਨੈਕ ਤੇ ਵਰਕ ਆ ਗਿਆ ਬਹੁਤ ਸੋਹਣਾ, ਬੜਾ ਜੁਆਇੰਟਰ ਲੇਸ ਦੇ ਨਾਲ ਡਿਜ਼ਾਈਨਿੰਗ, ਘੇਰੇ ਤੇ ਵੀ ਲੇਸ ਲੱਗੀ ਹੈ। ਦੇਖੋ ਬਹੁਤ ਪਿਆਰੇ ਸੂਟ। ਤੇ ਇਹ ਬਾਟਮ ਤੇ ਆ ਗਿਆ ਜੀ ਵਰਕ, ਬਾਟਮ ਵਰਕ ਆ ਗਿਆ। ਕਿੰਨਾ ਪਿਆਰਾ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪਿਓਰ ਕਾਟਨ ਦੇ ਵਿੱਚ ਸੂਟ, ਤਿੰਨ ਤਿੰਨ ਮੀਟਰ ਦੀਆਂ ਬਾਟਮਸ ਹੈ ਜੀ ਨਾਲ ਤੇ ਪਿਓਰ ਮਸਲੀਨ ਦੇ ਦੁਪੱਟੇ। ਇਹਦਾ ਦੇਖੋ ਦੁਪੱਟਾ ਕਿੰਨਾ ਪਿਆਰਾ ਹੈ। ਸਾਰੇ ਦੁਪੱਟੇ ਤੇ ਇਹਦੇ ਬੜਾ ਸੋਹਣਾ ਹੈਂਡ ਪੇਂਟ ਹੋਇਆ, ਦੁਪੱਟੇ ਦੇ ਵਿੱਚ ਪੇਂਟ ਹੈ ਤੇ ਪੱਲਿਆਂ ਤੇ ਬਹੁਤ ਸੋਹਣੀ ਜੁਆਇੰਟਰ ਲੇਸ ਦੇ ਨਾਲ ਇਹ ਵੀ ਸਾਰਾ ਪੇਂਟ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ ਦੁਪੱਟਾ ਹੈ। ਪੂਰੇ ਢਾਈ ਮੀਟਰ ਦੇ ਦੁਪੱਟੇ ਹੋਣਗੇ ਪ੍ਰੋਪਰ ਲੇਸਿਸ ਦੀ ਫਿਨਿਸ਼ਿੰਗ ਦੇ ਨਾਲ। ਅਠਾਈ ਸੌ ਪ੍ਰਾਈਸ ਹੈ, ਅਠਾਈ ਸੌ ਪ੍ਰਾਈਸ ਦੇ ਨਾਲ। ਇਹ ਜਿਹੜਾ ਕਰੀਮ ਦਿਖਾਇਆ ਤੁਹਾਨੂੰ, ਇਹਦੇ ਵਿੱਚ ਹੀ ਹੈਗਾ ਆਪਣੇ ਕੋਲ purple colour, dark purple colour ਹੁੰਦਾ ਜਿਹੜਾ ਕਾਲਸ ਤੇ, ਉਹ ਵਾਲਾ ਕਲਰ ਹੈ। ਬਹੁਤ ਪਿਆਰਾ ਸੇਮ ਪ੍ਰਿੰਟ ਹੈ ਜਿਹੜਾ ਕਰੀਮ ਤੁਹਾਨੂੰ ਮੈਂ ਦਿਖਾਇਆ, ਨੈਕ ਤੇ ਉਵੇਂ ਹੀ ਵਰਕ ਹੈ, ਬੜੀ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ, ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਨਾਲ ਹੈਗਾ ਬਾਟਮ ਤੇ ਵਰਕ, ਬਾਟਮ ਤੇ ਵਰਕ ਹੋਇਆ। ਇਹ ਬਾਟਮ ਤੇ ਵਰਕ ਆ ਜਾਣਾ, ਬਹੁਤ ਸੋਹਣਾ ਵਰਕ ਹੋਇਆ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਇਹ। ਜਿਨ੍ਹਾਂ ਕੋਲ ਪਹਿਲਾਂ ਗਏ ਹੋਏ ਆ ਸੂਟ, ਮੈਨੂੰ ਪਤਾ ਉਹੀ ਕਲਰ ਦੁਬਾਰਾ ਮੰਗਣਗੇ ਵੀ ਇੱਕ ਇੱਕ ਕਲਰ ਹੋਰ ਲੈ ਲੈਣੇ ਅਸੀਂ। ਡਾਰਕ ਪਰਪਲ ਕਲਰ ਹੈ ਜੀ, ਕਰੀਮ ਜਿਹੜਾ ਕਰੀਮ ਦਿਖਾਇਆ ਉਹਦੇ ਨਾਲ ਦਾ ਹੀ ਹੈ ਤੇ ਪਿਓਰ ਮਸਲੀਨ ਦੇ ਦੁਪੱਟੇ ਆ ਨਾਲ। ਤਿੰਨ ਤਿੰਨ ਮੀਟਰ ਦੀਆਂ ਬਾਟਮਸ ਹੈ ਜੀ, ਪੂਰਾ ਢਾਈ ਮੀਟਰ ਦਾ ਦੁਪੱਟਾ। ਇਹ ਵਾਲੇ ਦੁਪੱਟੇ ਤੇ ਵੀ ਦੇਖੋ ਵਿੱਚ ਸਾਰੇ ਚ ਸਾਰੇ ਚ ਪੇਂਟ ਹੋਇਆ ਦੁਪੱਟੇ 'ਚ।
ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ, ਪੱਲਿਆਂ ਤੇ ਵੀ ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਤੇ ਫੋਰ ਸਾਈਡ ਵੀ ਫਿਨਿਸ਼ਿੰਗ ਕੀਤੀ ਹੋਈ ਹੈ ਲੇਸਿਸ ਦੇ ਨਾਲ। ਦੇਖੋ ਕਿੰਨਾ ਪਿਆਰਾ ਸੂਟ, ਅਠਾਈ ਸੌ ਪ੍ਰਾਈਸ ਦੇ ਨਾਲ ਆਪਣੇ ਸੂਟ। ਇਹ ਦੋ ਸੂਟ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਮੈਰੂਨ ਕਲਰ ਦੇ ਵਿੱਚ ਸੂਟ ਹੈ ਜੀ। ਇਹ ਡਾਰਕ ਮੈਰੂਨ ਕਲਰ ਦੇ ਵਿੱਚ ਹਲਕਾ ਜਿਹਾ ਡਾਰਕ ਚਾਰਟ ਲੈ ਕੇ ਆਏ ਆ, ਵਿਦਆਊਟ ਲਾਈਨਿੰਗ ਹੀ ਬਣਨਗੇ, ਪਿਓਰ ਕਾਟਨ ਦੇ ਸੂਟ ਰਾਮਟੈਕਸ ਬ੍ਰਾਂਡ ਦੇ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ, ਲੇਸਿਸ ਦੀ ਡਿਜ਼ਾਈਨਿੰਗ, ਪਿੰਟੈਕਸ ਪਾ ਕੇ ਲੇਸਿਸ ਲੱਗੀਆਂ ਹੋਈਆਂ ਇਹਦੇ 'ਚ, ਬੜੇ ਸੋਹਣੇ ਪਿੰਟੈਕਸ ਪਾ ਕੇ ਲੇਸਿਸ, ਘੇਰੇ ਤੇ ਵੀ ਉਵੇਂ ਲੇਸਿਸ ਦੀ ਡਿਜ਼ਾਈਨਿੰਗ ਹੈ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ। ਤੇ ਇਹ ਹੈਗਾ ਬਾਟਮ ਤੇ ਵਰਕ, ਇਸ ਤੇ ਪੈਚ ਵਰਕ ਹੋਇਆ ਬਾਟਮ ਤੇ। ਇਹ ਦੇਖੋ ਕਿੰਨਾ ਪਿਆਰਾ ਉੱਪਰ ਤੱਕ ਆਣਾ ਇਹ। ਬਾਟਮ ਤੇ ਬੜੀ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਵੀ ਹੈ ਨੀਚੇ ਤੇ ਲੇਸਿਸ ਦੀ ਡਿਜ਼ਾਈਨਿੰਗ ਵੀ ਹੈ, ਨਾਲ ਪੈਚ ਵਰਕ ਵੀ। ਬਹੁਤ ਪਿਆਰਾ ਪ੍ਰਿੰਟ, ਤਿੰਨ ਤਿੰਨ ਮੀਟਰ ਦੀਆਂ ਬਾਟਮਸ ਨਾਲ ਮੈਰੂਨ ਕਲਰ ਦੇ ਵਿੱਚ ਤੇ ਪਿਓਰ ਮਸਲੀਨ ਦੇ ਦੁਪੱਟੇ। ਇਸ ਦੇ ਦੁਪੱਟੇ ਤੇ ਵੀ ਪੈਚ ਵਰਕ ਹੋਇਆ, ਦੇਖੋ ਕਾਰਨਰਸ ਤੇ ਇਹ ਪੈਚ ਵਰਕ ਆ ਗਿਆ, ਬਹੁਤ ਪਿਆਰਾ। ਚਾਰੋਂ ਕਾਰਨਰਸ ਤੇ ਪੈਚ ਵਰਕ ਹੋਇਆ ਤੇ ਫੋਰ ਸਾਈਡ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਅਠਾਈ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ ਇਹ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਪੀਕੌਕ ਬਲੂ ਕਲਰ, ਮੋਰਪੰਖੀ ਕਲਰ ਆ ਸੇਮ ਦੇ ਵਿੱਚ, ਜਿਹੜਾ ਮੈਰੂਨ ਦਿਖਾਇਆ ਮੈਂ ਤੁਹਾਨੂੰ, ਇਹ ਸੇਮ ਡਿਜ਼ਾਈਨ ਦੇ ਵਿੱਚ ਇਹ ਵਾਲਾ ਕਲਰ ਹੈ। ਫੈਬਰਿਕ ਬਹੁਤ ਫਾਈਨ ਹੈ, ਰਾਮਟੈਕਸ ਬ੍ਰਾਂਡ ਦੇ ਸੂਟ, ਲੇਸਿਸ ਦੀ ਡਿਜ਼ਾਈਨਿੰਗ ਪਿੰਟੈਕਸ ਦੇ ਨਾਲ, ਘੇਰੇ ਤੇ ਵੀ ਲੇਸਿਸ ਲੱਗੀਆਂ ਤੇ ਬੜਾ ਪਿਆਰਾ ਪੈਚ ਵਰਕ ਹੋਇਆ ਬਾਟਮਸ ਤੇ। ਇਹ ਬਾਟਮ ਤੇ ਵਰਕ ਆ ਗਿਆ, ਸਾਰਾ ਪੈਚ ਵਰਕ ਹੋਇਆ ਬਾਟਮ ਤੇ। ਕਲਰ ਇਹ ਵੀ ਬਹੁਤ ਪਿਆਰਾ ਕਲਰ ਹੈ, ਮੋਰ ਪੰਖੀ ਕਲਰ ਆ ਗਿਆ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਸੋਹਣਾ ਪੈਚ ਵਰਕ ਹੋਇਆ ਸਾਰੇ ਦੁਪੱਟੇ ਤੇ, ਕਾਰਨਰਸ ਤੇ, ਤੇ ਫੋਰ ਸਾਈਡ ਸੇਮ ਕਲਰ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਸੂਟ ਹੈ। ਦੋ ਡਿਜ਼ਾਈਨ ਦਿਖਾਏ ਆ ਮੈਂ ਤੁਹਾਨੂੰ, ਦੋ ਕਲਰ ਸੌਰੀ ਇੱਕ ਡਿਜ਼ਾਈਨ ਦੇ ਵਿੱਚ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਆ ਗਿਆ ਆਪਣਾ ਬਲੈਕ ਕਲਰ ਦੇ ਵਿੱਚ, ਬਲੈਕ ਹੈਗਾ ਇਹਦਾ ਕਲਰ। ਪ੍ਰਿੰਟ ਸਾਰੇ ਸੂਟਾਂ ਦੇ ਬੜੇ ਪਿਆਰੇ ਆ, ਰਾਮਟੈਕਸ ਬ੍ਰਾਂਡ ਦੇ ਹੀ ਸੂਟ ਹੈ ਇਹ ਅੱਜ ਦੇ ਆਪਣੇ ਸਾਰੇ।
ਦੋ ਦੋ ਸੂਟ ਹੈ ਇੱਕ ਇੱਕ ਡਿਜ਼ਾਈਨਿੰਗ ਦੇ ਵਿੱਚ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇਹਦਾ ਪ੍ਰਿੰਟ ਦੇਖੋ ਪਹਿਲਾਂ ਤਾਂ, ਬਹੁਤ ਪਿਆਰਾ ਪ੍ਰਿੰਟ ਹੈ। ਵਿਦਆਊਟ ਲਾਈਨਿੰਗ ਸੂਟ ਬਣਨੇ ਆ ਸਾਰੇ। ਤੇ ਘੇਰੇ ਤੇ ਦੇਖੋ ਕਿੰਨੀ ਪਿਆਰੀ ਐਂਕਰ ਥ੍ਰੈਡ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਦੇਖੋ, ਬਹੁਤ ਸੋਹਣੀ ਲੇਸਿਸ ਦੇ ਵਿੱਚ ਡਿਜ਼ਾਈਨਿੰਗ ਤੇ ਐਂਕਰ ਥ੍ਰੈਡ ਦੇ ਨਾਲ ਵਰਕ। ਤੇ ਇਹ ਸਲੀਵ ਉਹਦੇ ਤੇ ਆ ਜਾਣਾ, ਬਾਟਮ ਤੇ ਵਰਕ ਦੇਖੋ ਕਿੰਨਾ ਪਿਆਰਾ। ਇਹ ਬਾਟਮ ਤੇ ਵਰਕ ਆ ਜਾਣਾ। ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ, ਜਿੰਨੀ ਮਰਜ਼ੀ ਹੈਵੀ ਬਾਟਮ ਬਣਾ ਸਕਦੇ ਹੋ। ਜਿਨ੍ਹਾਂ ਨੇ ਸਿੰਪਲ ਬਣਾਉਣੀ ਹੈ, ਤੁਸੀਂ ਸਿੰਪਲ ਵੀ ਬਣਾ ਸਕਦੇ ਹੋ। ਬਹੁਤ ਪਿਆਰਾ ਬਲੈਕ ਕਲਰ ਦੇ ਵਿੱਚ, ਇਸ ਦੇ ਨਾਲ ਵੀ ਪਿਓਰ ਮਸਲੀਨ ਦਾ ਦੁਪੱਟਾ। ਇਸ ਦੇ ਦੁਪੱਟੇ ਤੇ ਸਾਰੇ ਤੇ ਵਰਕ ਹੈ ਜੀ ਨਾਲ। ਇਹਦੇ ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਦੁਪੱਟੇ ਤੇ ਹੋਇਆ। ਪੱਲੇ ਦੇਖੋ ਕਿੰਨੇ ਸੋਹਣੇ ਵਰਕ ਦੇ ਨਾਲ ਰੈਡੀ ਕੀਤੇ ਹੋਏ ਆ। ਇਹ ਸਾਰਾ ਵਰਕ ਕੀਤਾ ਹੋਇਆ ਤੇ ਵਿੱਚ ਵੀ ਇਹ ਜਿਹੜੀ ਲਾਈਨਸ ਦਿਖ ਰਹੀਆਂ ਤੁਹਾਨੂੰ, ਇਹ ਸਾਰਾ ਵਰਕ ਹੈ ਦੁਪੱਟੇ ਤੇ। ਦੂਜੇ ਪੱਲੇ ਤੇ ਵੀ ਸੇਮ ਐਵੇਂ ਹੀ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੋਇਆ ਹੈ। ਅਠਾਈ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਇਹ ਸੇਮ ਦੇ ਵਿੱਚ ਹੈਗਾ ਬਲੂ ਕਲਰ, ਸੇਮ ਦੇ ਵਿੱਚ ਜਿਹੜਾ ਬਲੈਕ ਦਿਖਾਇਆ, ਸੇਮ ਦੇ ਵਿੱਚ ਡਿਜ਼ਾਈਨ ਦੇ ਵਿੱਚ ਬਲੂ ਕਲਰ, ਬਹੁਤ ਸੋਹਣਾ ਪਰਪਲ ਬਲੂ ਕਲਰ ਹੈ। ਇਹ ਸਾਰਾ ਵਰਕ ਹੋ ਗਿਆ ਘੇਰੇ ਤੇ, ਇਹ ਬਾਟਮ ਤੇ ਵਰਕ ਆ ਜਾਣਾ। ਬਹੁਤ ਸੋਹਣਾ ਮਲਟੀ ਵਰਕ ਬਾਟਮ ਤੇ, ਵਿਦਆਊਟ ਲਾਈਨਿੰਗ ਸੂਟ ਬਣਨਗੇ ਇਹ ਸਾਰੇ ਆਪਣੇ। ਤੇ ਨਾਲ ਇਸ ਦੇ ਦੁਪੱਟੇ ਤੇ ਵੀ ਸੇਮ ਜਿਹੜਾ ਬਲੈਕ ਮੈਂ ਤੁਹਾਨੂੰ ਦਿਖਾਇਆ, ਉਹਦੇ ਨਾਲ ਦਾ ਹੀ ਸੂਟ ਹੈ ਇਹ। ਦੋ ਦੋ ਸੂਟ ਹੈਗੇ ਆਪਣੇ ਇੱਕ ਇੱਕ ਡਿਜ਼ਾਈਨ ਦੇ ਵਿੱਚ, ਸਾਰੇ ਦੁਪੱਟੇ ਤੇ ਵੀ ਵਰਕ ਹੈ। ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਬੜੇ ਸੋਹਣੇ ਪੱਲੇ ਰੈਡੀ ਕੀਤੇ ਹੋਏ ਆ, ਵਿੱਚ ਵੀ ਸਾਰੇ ਦੁਪੱਟੇ ਤੇ ਵਰਕ ਹੈ। ਅਠਾਈ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਦੋ ਦੋ ਸੂਟਾਂ ਦਾ ਸੈੱਟ ਸੀਗਾ, ਅਠਾਈ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਵਾਲਾ ਸੈੱਟ ਆਪਣਾ ਹੋ ਗਿਆ ਕੰਪਲੀਟ। ਨੈਕਸਟ ਵੀ ਸਾਰੇ ਅੱਜ ਦੇ ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ। ਦੇਖੋ, ਛੋਟੇ ਪ੍ਰਿੰਟ ਦੇ ਵਿੱਚ ਸੂਟ ਹੈ ਇਹ, ਬਹੁਤ ਪਿਆਰਾ ਬਰੀਕ ਬੂਟੀ ਦੇ ਵਿੱਚ ਸੂਟ। ਇਹ ਆਲ ਓਵਰ ਸੂਟ ਹੈ ਜੀ ਆਪਣਾ, ਬੜਾ ਸੋਹਣਾ। ਦੇਖੋ, ਮਹਿੰਦੀ ਗ੍ਰੀਨ ਜਿਹਾ ਕਲਰ ਹੈ। ਇਹ ਆਲ ਓਵਰ ਸੂਟ ਹੈ, ਪੂਰਾ ਪੰਜ ਮੀਟਰ ਦਾ ਸੂਟ ਹੋਊਗਾ। ਤੇ ਇਹਦੇ ਤੇ ਦੇਖ ਸਕਦੇ ਹੋ ਤੁਸੀਂ ਵਰਕ ਕਿੰਨਾ ਪਿਆਰਾ। ਇਹ ਸਾਰਾ ਪੈਚ ਵਰਕ ਹੋਇਆ ਛੋਟੇ ਪ੍ਰਿੰਟ ਦੇ ਵਿੱਚ। ਇਹ ਦੇਖੋ ਕਿੰਨਾ ਪਿਆਰਾ ਵਰਕ ਹੈ ਘੇਰੇ ਤੇ, ਬਹੁਤ ਸੋਹਣਾ ਵਰਕ। ਇਹ ਸਾਰਾ ਵਰਕ ਘੇਰੇ ਤੇ ਹੋਇਆ, ਬਹੁਤ ਸੋਹਣਾ ਔਰਗੈਂਜ਼ਾ ਦਾ ਪੈਚ ਲਗਾ ਕੇ। ਇਹ ਟਰਾਂਸਪੇਰੈਂਟ ਨਹੀਂ ਹੈਗਾ ਵੀ ਕੋਈ ਐਵੇਂ ਆਪਾਂ ਨੂੰ ਲੱਗੇ। ਇਹ ਦੇਖੋ, ਨੀਚੇ ਪੂਰਾ ਕੱਪੜਾ ਲਗਾ ਕੇ ਫੇਰ ਉੱਪਰ ਲੱਗਿਆ ਹੋਇਆ ਵਰਕ ਕਰਿਆ ਹੋਇਆ, ਬਹੁਤ ਸੋਹਣਾ। ਰਾਮਟੈਕਸ ਬ੍ਰਾਂਡ ਦਾ ਹੀ ਸੂਟ ਹੈ, ਪਰ ਇੰਨਾ ਸੌਫਟ ਫੈਬਰਿਕ ਹੈ, ਵਿਦਆਊਟ ਲਾਈਨਿੰਗ ਹੀ ਸੂਟ ਬਣਨਾ ਇਹ। ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ।
ਦੁਪੱਟੇ ਦੇ ਪੱਲਿਆਂ ਤੇ ਦੇਖੋ ਕਿੰਨਾ ਸੋਹਣਾ ਵਰਕ, ਜਿਵੇਂ ਸ਼ਰਟ ਦੇ ਪੱਲੇ ਤੇ ਵਰਕ ਹੈ, ਉਵੇਂ ਹੀ ਦੁਪੱਟੇ ਦੇ ਪੱਲਿਆਂ ਤੇ ਸਾਰਾ ਇਹ ਵਰਕ ਕੀਤਾ ਹੋਇਆ। ਦੋਨਾਂ ਪੱਲਿਆਂ ਤੇ ਕਿੰਨਾ ਪਿਆਰਾ ਵਰਕ ਹੈ। ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ। ਬਹੁਤ ਪਿਆਰਾ ਸੂਟ ਹੈ, ਵਿਦਆਊਟ ਲਾਈਨਿੰਗ ਹੀ ਸੂਟ ਬਣਨਾ ਹੈ ਵੀ। ਕਿੰਨਾ ਪਿਆਰਾ। ਅਠਾਈ ਸੌ ਪ੍ਰਾਈਸ ਹੈ ਜੀ ਇਹ ਸੂਟ ਦਾ ਵੀ, ਅਠਾਈ ਸੌ ਪ੍ਰਾਈਸ ਦੇ ਨਾਲ। ਇਹਦੇ ਮੈਂ ਤੁਹਾਨੂੰ ਕਲਰ ਦਿਖਾਉਣੀ ਹੈ। ਇਹਦੇ ਵਿੱਚ ਹੈਗਾ ਡਾਰਕ ਨੇਵੀ ਬਲੂ ਕਲਰ। ਪਹਿਲਾਂ ਮਹਿੰਦੀ ਕਲਰ ਦਿਖਾਇਆ ਮੈਂ ਤੁਹਾਨੂੰ, ਡਾਰਕ ਨੇਵੀ ਬਲੂ ਕਲਰ ਹੈ। ਸੇਮ ਦੇ ਵਿੱਚ ਹੀ ਬਹੁਤ ਸੋਹਣਾ ਵਰਕ ਹੋਇਆ ਹੋਇਆ। ਸਾਰੇ ਸਾਰਾ ਪੈਚ ਵਰਕ, ਘੇਰੇ ਤੱਕ ਬਹੁਤ ਸੋਹਣਾ ਵਰਕ ਹੈ ਇਹਦੇ ਤੇ, ਸਾਰਾ ਉੱਪਰ ਤੋਂ ਲੈ ਕੇ ਨੀਚੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਬਲੂ ਕਲਰ ਦੇ ਵਿੱਚ ਹੈ, ਡਾਰਕ ਨੇਵੀ ਬਲੂ ਕਲਰ ਹੈ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ। ਇਹ ਸਾਰਾ ਵਰਕ ਦੁਪੱਟੇ ਤੇ ਹੋਇਆ, ਪੱਲਿਆਂ ਤੇ। ਬਹੁਤ ਪਿਆਰਾ ਸੂਟ, ਅਠਾਈ ਸੌ ਪ੍ਰਾਈਸ ਦੇ ਨਾਲ, ਅਠਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਮੈਰੂਨ ਕਲਰ, ਸੇਮ ਦੇ ਵਿੱਚ, ਸੇਮ ਦੇ ਵਿੱਚ ਮੈਰੂਨ ਕਲਰ ਹੈ। ਕਿੰਨਾ ਪਿਆਰਾ ਸੂਟ, ਬਹੁਤ ਪਿਆਰਾ ਵਰਕ ਹੋਇਆ ਹੋਇਆ ਹੈ ਘੇਰੇ ਤੇ ਲੈ ਕੇ। ਬੜਾ ਸੋਹਣਾ ਵਾਈਨ ਕਲਰ ਦੇ ਵਿੱਚ ਹੈ, ਮੈਰੂਨ ਵਾਈਨ ਜਿਹਾ ਕਲਰ ਹੈ, ਡਾਰਕ ਮੈਰੂਨ, ਛੋਟੀ ਬੂਟੀ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਆਪਣਾ। ਬੜਾ ਸੋਹਣਾ ਆਲ ਓਵਰ ਸੂਟ ਹੈ। ਇਹ ਹੈਗਾ ਇਸਦਾ ਦੁਪੱਟਾ, ਕਿੰਨਾ ਪਿਆਰਾ ਹੈ। ਦੁਪੱਟੇ ਤੇ ਬੜੀ ਪਿਆਰੀ ਡਿਜ਼ਾਈਨਿੰਗ ਹੈ, ਪਿਓਰ ਮਸਲੀਨ, ਬਹੁਤ ਪਿਆਰਾ ਸੂਟ ਹੈ। ਤੇ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣੇ ਕੋਲ ਬਲੈਕ ਕਲਰ, ਸੇਮ ਦੇ ਵਿੱਚ ਹੈਗਾ ਬਲੈਕ, ਬਰੀਕ ਬੂਟੀ ਹੈ ਬਹੁਤ ਸੋਹਣੀ। ਪੂਰਾ ਆਲ ਓਵਰ ਸੂਟ Ramtex brand ਦਾ ਸੂਟ ਹੈ, ਸਾਰਾ ਹੀ ਪੈਚ ਵਰਕ ਹੋਇਆ ਉੱਪਰ ਤੋਂ ਲੈ ਕੇ ਸਾਰਾ। ਤੇ ਘੇਰੇ ਤੇ ਦੇਖੋ ਕਿੰਨਾ ਸੋਹਣਾ ਵਰਕ ਘੇਰੇ ਤੇ ਆ ਗਿਆ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਵਿਦਆਊਟ ਲਾਈਨਿੰਗ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਦੇਖੋ ਦੁਪੱਟਾ, ਬਹੁਤ ਪਿਆਰਾ, ਦੁਪੱਟੇ ਦੀ ਡਿਜ਼ਾਈਨਿੰਗ, ਸਾਰਾ ਵਰਕ। ਪੂਰੇ ਢਾਈ ਮੀਟਰ ਦੇ ਦੁਪੱਟੇ ਹੋਣਗੇ, ਜਿਨ੍ਹਾਂ ਨੂੰ ਪੂਰੇ ਖੁੱਲੇ ਦੁਪੱਟੇ ਲੈਣੇ ਹੁੰਦੇ ਆ। ਦੇਖੋ ਬਹੁਤ ਪਿਆਰੀ ਡਿਜ਼ਾਈਨਿੰਗ ਹੈ ਜੀ ਦੁਪੱਟਿਆਂ ਦੀ, ਬਹੁਤ ਪਿਆਰੇ ਦੁਪੱਟਿਆਂ ਦੇ ਨਾਲ ਅੱਜ ਦੇ ਆਪਣੇ ਸੂਟ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਹੈ ਅੱਜ ਦੇ ਆਪਣੇ ਇਹਨਾਂ ਸੂਟਾਂ ਦਾ।
ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.